ਅੰਮ੍ਰਿਤਸਰ ਦੀਆਂ ਦਾਣਾ ਮੰਡੀਆਂ ਵਿੱਚ ਕਿਸਾਨਾਂ ਦੀ ਲੁੱਟਖੁੱਟ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪਤਲਾ ਫੁੱਕਿਆ ਗਿਆ। ਜੈ ਹੋਵੇ, ਜੈ ਹੋਵੇ। ਦਫਾਨਾਂ ਦੀਆਂ ਧਿਆੜੀਆਂ ਦੀ ਲੁੱਟ ਕਰਨ ਵਾਲਾ ਲਾਟੂ ਟੋਲਾ। ਹਾਏ ਹੋਏ, ਹਾਏ ਹੋਏ, ਹਾਏ ਹੋਏ। ਟਪਕਾ ਪਟਾ ਕੋੜਾ ਛੱਡਿਆ ਆਪ ਕੋ ਛੱਡਾਂ ਦਾ ਵਾਲਾ ਦਵਾਲਾ ਕੱਢ ਕੇ ਮਾਰਕੀਟ ਕਮੇਟੀ ਦੇ ਦਫ਼ਤਰ ਪਹੁੰਚਦਾ ਮੁਖੇਰ ਦੇ ਨਾਂ ਤੇ ਕਿਸਾਨਾਂ ਦੀ ਲੁੱਟ ਕਰਨ ਵਾਲਾ ਲਾਟੂ ਟੋਲਾ ਮੁਰਦਾਬਾ ਮੁਰਦਾਬਾ ਮੁਖੇਰ ਦੇ ਨਾਂ ਤੇ ਕਿਸਾਨਾਂ ਦੀ ਲੁੱਟ ਕਰਨ ਵਾਲਾ ਲਾਟੂ ਟੋਲਾ ਮੁਰਦਾਬਾ ਮੁਦਾਬਾ ਇੱਕ ਸਕਿੰਟ ਬੰਦ ਕਰੋ ਹਾਂਜੀ ਆਪਣਾ ਨਾਮ ਦੱਸੋ ਮੈਂ ਕਰਮਜੀਤ ਸਿੰਘ ਨੰਗਲੀ ਜੀ ਭਾਰਤੀ ਕਿਸਾਨ ਜੁਨੇਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨਾ ਵਰਸਾ ਅੱਜ ਕਿਸ ਜਗ੍ਹਾ ਤੇ ਪੁੱਤਲਾ ਫੁੱਕਿਆ ਗਿਆ ਕਿਹਦਾ ਫੁੱਕਿਆ ਗਿਆ ਤੇ ਕੀ ਕਾਰਨ ਆ ਜਿਹੜਾ ਅੱਜ ਅਸੀਂ ਪੁੱਤਲਾ ਪੁੱਤਰਾ ਭੁੱਕਿਆ ਜੀ ਇਹ ਪਿਛਲੇ ਲਗਭਗ 60 ਸਾਲਾਂ ਤੋਂ ਭਾਰਤੀ ਕਿਸਾਨ ਜੁਨੇਕਤਾ ਸਿੱਧੂਪੁਰ ਵੱਲੋਂ ਜਿਹੜਾ ਉਹ ਸੰਘਰਸ਼ ਆਰੰਭ ਕੀਤਾ ਗਿਆ ਇਹ ਸੰਘਰਸ਼ਸ਼ ਕਰਕੇ ਆਰੰਭ ਕੀਤਾ ਗਿਆ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਪਿਛਲੇ 40 ਸਾਲਾਂ ਤੋਂ ਸਰਕਾਰੀ ਖਰੀਦ ਕਦੀ ਨਹੀਂ ਹੋਈ ਪਰ ਜਦੋਂ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸਾਂ ਅਸੀਂ ਆਵਾਜ਼ ਚੁੱਕੀ ਸਾਨੂੰ ਪਤਾ ਲੱਗਾ ਵੀ ਪ੍ਰਾਈਵੇਟ ਦਾਣਾ ਇੱਕ ਵੀ ਨਹੀਂ ਵੇਖਦਾ ਸਾਰਾ ਸਰਕਾਰੀ ਖੇਤ ਚ ਪੈਂਦਾ ਫਿਰ ਸਾਨੂੰ ਸਮਝ ਆ ਗਈ ਵੀ ਇੱਥੇ ਘਮਲੇਬਾਜੀ ਆ ਇਹ ਘਮਲੇਬਾਜੀ ਨੂੰ ਜਾਗਰ ਕਰਨ ਵਾਸਤੇ ਆਵਾਜ਼ ਚੁਕਣੀ ਚਾਹੀਦੀ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਪ ਇਸ ਮੰਡੀ ਦਾ ਦੌਰਾ ਕੀਤਾ ਜਦੋਂ ਇਸ ਮੰਡੀ ਦੇ ਵਿੱਚ ਪਹੁੰਚੇ ਤੇ ਬਹੁਤ ਸਾਰੇ ਜਿਹੜੇ ਇਥੋਂ ਦੇ ਆਰਡੀ ਅਸੇਸ਼ਨ ਦੇ ਪ੍ਰਧਾਨ ਜਾਂ ਹੋਰ ਉਹਨਾਂ ਦੇ ਸਾਥੀ ਉਹ ਕਹਿਣ ਲੱਗੇ ਵੀ ਅੰਮ੍ਰਿਤਸਰ ਜਿਹੜਾ ਵਾ ਮੌਕਸਰ ਕਦੀ 24 ਤੋਂ ਘਟਦਾ ਨਹੀਂ ਆ ਪਰ ਜਦੋਂ ਅਸੀਂ ਮਾਰਕੀਟ ਕਮੇਟੀ ਦੇ ਕੋਲ ਆਏ ਇਹਨਾਂ ਵੀ ਉਹ ਰੱਤਿਆ ਰਟਾਇਆ ਜਵਾਬ ਦਿੱਤਾ ਕਿ ਜਿਹੜਾ ਮੌਕਸਰ ਵਾ 24 ਤੋਂ ਘਟਦਾ ਨਹੀਂ ਆ ਪਰ ਜਦੋਂ ਇਹਨਾਂ ਨੂੰ ਨਾਲ ਲੈ ਕੇ ਅਸੀਂ ਢੇਰਿਆਂ ਦੀ ਚੈਕਿੰਗ ਕੀਤੀ ਤੇ ਜਿੰਨੀਆਂ ਵੀ ਢੇਰਿਆਂ ਵਾ ਉਹ ਸਾਰੀਆਂ 15 16 ਮਗਜ਼ਰ ਤੱਕ ਜਿਹੜਾ ਵਾ ਉਹ ਆਈਆਂ ਸੋ ਇਸ ਕਰਕੇ ਸਾਨੂੰ ਉਸ ਦਿਨ ਤੋਂ ਇਹ ਪਤਾ ਲੱਗਾ ਪਈ ਇਹ ਜਿਹੜੀ ਕਿਸਾਨਾਂ ਦੀ ਲੋਟਾ ਮਾਰਕੀਟ ਕਮੇਟੀ ਨਾਲ ਰਲ ਕੇ ਹੁੰਦੀ ਆ ਜਿਹੜਾ ਅੱਜ ਪਤਲਾ ਫੋਕਿਆਗਾ ਇਹ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਪਤਲਾ ਫੋਕਿਆ ਗਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਡੀਸੀ ਦਫ਼ਤਰ ਤੋਂ ਨਗਰ ਦਰਸ਼ਨ ਵੀ ਕੀਤਾ ਜਾ ਰਿਹਾ ਜੇ ਇਦਾਂ ਵੀ ਕੋਈ ਹੱਲ ਨਹੀਂ ਆ ਤੇ ਕੀ ਅਗਲਾ ਕਿਸਟਾਪ ਹੈ ਅਗਲਾ ਸਟੈਪ ਸਾਡਾ ਇਹੋ ਹੀ ਆ ਪੇ ਜਿੰਨਾ ਚਿਰ ਤੱਕ ਸਰਕਾਰੀ ਖਰੀਦ ਸ਼ੁਰੂ ਨਹੀਂ ਹੁੰਦੀ ਨਿਰਵਿਘਨ ਨਿਰਵਿਘਨ ਸਰਕਾਰੀ ਖਰੀਦ ਨਹੀਂ ਜਾਲੀ ਨਹੀਂ ਨਿਰਵਿਘਨ ਤੇ ਕਿਸਾਨ ਜਿੰਨਾ ਚਿਰ ਤੱਕ ਆਪਣੀ ਜਿਹੜਾ ਪੂਰਾ ਜਿਹੜਾ ਭਾਅ ਉਹਨਾਂ ਨੂੰ ਨਹੀਂ ਮਿਲਦਾ ਉਹਨਾਂ ਚਿਰ ਤੱਕ ਅਸੀਂ ਇਹ ਸਕੰਜਾ ਦਿਨ ਉਹਨਾਂ ਕੱਸਦੇ ਜਾਵਾਂਗੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਰੋੜਾਂ ਉੱਤੇ ਵੀ ਦਿਖਾਂਗੇ ਕਾਉਣ ਵਾਲੇ ਦਿਨਾਂ 'ਚ ਜੇ ਰੇਲਵੇ ਸਾਨੂੰ ਬੰਦ ਕਰਨੀ ਪਈ ਉਹ ਵੀ ਕਰਾਂਗੇ ਪਰ ਜਿਹੜੀ ਇਨਕੁਆਰੀ ਗਾਇਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਵਾ ਕੇ ਰਾਵਾਂਗੇ ਪੰਜਾਬ ਸਰਕਾਰ ਨਾਲ ਕੋਈ ਮੈਨੂੰ ਮਰਤੂ ਕਿੱਦਾਂ ਗੱਲ ਸ਼ਾਸਨ ਦਾ ਹੋਈ ਕੋਈ ਗੱਲ ਵੇਖੋ ਜੀ ਪੰਜਾਬ ਸਰਕਾਰ ਦਾ ਆਪਣਾ ਫਰਜ਼ ਵਾ ਇਹ ਜਿਹੜਾ ਉਹ ਆਪ ਚੈੱਕ ਕਰੇ ਮੰਡੀਆਂ ਜਦੋਂ ਕੋਨੇ ਅੱਜ ਤੱਕ ਇੱਕ ਵੀ ਮੰਡੀ ਜਿਹੜੀ ਅੰਮ੍ਰਿਤਸਰ ਦੀ ਆ ਚੈੱਕ ਨਹੀਂ ਕੀਤੀ ਜੇ ਕੀਤੀਵੇ ਤਾਂ ਇੰਨੀ ਵੱਡੀ ਲੁੱਟ ਤੇ ਉਹਨਾਂ ਪਰਦਾ ਕਿਉਂ ਪਾਇਆ ਵਾ ਸੋ ਇਸ ਕਰਕੇ ਇਹ ਤਾਂ ਉਹਨਾਂ ਨੂੰ ਚਾਹੀਦਾ ਵਾ ਕਿ ਲੋਕ ਜਿਨ੍ਹਾਂ ਦੇ ਉਹਨਾਂ ਨੂੰ ਜਿਤਾਇਆ ਛੜਕਾਂ ਤੇ ਰੋਲ ਰਹੇ ਆ ਐਵੇਂ ਜਿ ਦਿਵਾਲੀ ਦੇ ਤਿਉਹਾਰਾਂ ਦੇ ਸੀਜ਼ਨ ਤੇ ਰੋਲ ਰਹੇ ਆ ਤਾਂ ਕਿਉਂ ਰੋ ਰਹੇ ਆ ਉਹਨਾਂ ਨੂੰ ਸਿਰਫ ਤੇ ਸਿਰਫ ਕਦੀ ਫੋਟਵਾਂ ਖਚਾਉਣ ਵਾਸਤੇ ਕਿਸ ਤਰ੍ਹਾਂ ਦਾ ਚੈਨਲ ਚਾਹੀਦਾ ਤੇ ਕਦੀ ਉਹਨਾਂ ਨੂੰ ਜਿਸ ਤਰ੍ਹਾਂ ਹੰਤਰਨਦਾਰਨ ਦੀ ਜਿਹੜੀ ਉਹਨਾਂ ਦੀ ਜਿਮਣੀ ਚੋਂ ਚੱਲ ਰਹੀ ਆ ਉਹਦੇ ਵਿੱਚ ਕਸਮਕਸ਼ ਕਰ ਰਿਹਾ ਕਿਸਾਨ ਮਰ ਜਾਣ ਲੁੱਟੇ ਜਾਣ ਆ ਦਾਸ ਜਿਹੜਾ ਪੋਤਰਾ ਫੁਕਿਆ ਗਿਆ ਕਿਹਦਾ ਫੁਕਿਆ ਗਿਆ ਜਿੱਤੇ ਬੰਦੇ ਦਾਸ ਜੀ ਸਾਹਮਣੇ ਵੇਖੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਰਾਮ ਸਿੰਘ ਖੰਝੋਟੀ ਜ਼ਿਲ੍ਹਾ ਟੀਮ ਚਾਗੂ ਅੱਜ ਜਿਹੜਾ ਅਸੀਂ ਇੱਥੇ ਭਗਤਾਂ ਵਾਲਾ ਮੰਡੀ ਵਿਖੇ ਪਿੱਟ ਸਿਆਪਾ ਕਰਕੇ ਪੋਤਲਾ ਫੁਕਿਆ ਵਾ ਇਹ ਮਾਰਕੀਟ ਕਮੇਟੀ ਦਾ ਜਿਹੜਾ ਜੋ ਪ੍ਰਬੰਧ ਆ ਕਿਸਾਨਾਂ ਦੇ ਮਤਲਬ ਕਹਿ ਲਓ ਕਿ ਇੱਕ ਕਿਸਮ ਦੀ ਦਵਾਲੇ ਦਵਾਲੇ ਵਾਰਡ ਹੁੰਦੀ ਏ ਵਾਰਡ ਇਹ ਕਿਸਾਨਾਂ ਦੇ ਸਾਰੇ ਪ੍ਰਬੰਧ ਦਾ ਜਾਇਜ਼ਾ ਲੈਣਾ ਹੈ ਨਾ ਤੇ ਕਿਉਂਕਿ ਕਿਸਾਨਾਂ ਦੀ ਲੁੱਟ ਤੋਂ ਇਹਨਾਂ ਦਾ ਬਚਾਉਣ ਦਾ ਕੰਮ ਹੁੰਦਾ ਵਾ ਤੇ ਇਹ ਜਿਹੜੇ ਆ ਸਾਡੇ ਸ਼੍ਰੀਮਾਨ ਜੀ ਇਹ ਉਲਟਾ ਵਪਾਰੀਆਂ ਦੇ ਨਾਲ ਰਲ ਕੇ ਤੇ ਕਿਸੇ ਢੇਰੀ ਦਾ ਮੋਚਰ ਨਹੀਂ ਚੈੱਕ ਕਰਦੇ ਕੋਈ ਇਹਨਾਂ ਨੂੰ ਇਹ ਚੀਜ਼ ਦਾ ਫਿਕਰ ਨਹੀਂਗਾ ਕਿ ਸਾਡੀ ਡਿਊਟੀ ਕੀ ਆ ਹਾਲਾਂਕਿ ਇਹ ਸਾਰੀ ਜਿਹੜੀਆਂ ਦੀ ਤਨਖਾਹਾਂ ਜੋ ਵੀ ਆ ਦਫ਼ਤਰਾਂ ਦੇ ਜੋ ਬਣਿਆ ਸਾਰੇ ਮਾਰਕੀਟ ਕਮੇਟੀ ਕਿਸਾਂ ਚੋਂ ਹੁੰਦਾ ਨਾਲ ਅੱਜ ਉਤਲਾ ਕਿਦਾ ਫੁਕਿਆ ਗਿਆ ਤੇ ਕਿਸ ਜਗ੍ਹਾ ਤੇ ਫੁਕਿਆ ਗਿਆ ਇਹ ਮਾਰਕੀਟ ਕਮੇਟੀ ਦੇ ਸਾਰੇ ਪ੍ਰਬੰਧ ਦਾ ਹੀ ਫੁਕਿਆ ਗਿਆ ਵਾ ਕਿੱਥੇ ਫੁਕਿਆ ਮਾਰਕੀਟ ਕਮੇਟੀ ਦਫਤਰ ਦੇ ਅੱਗੇ ਭਗਤਾਵਾਲਾ ਮੰਡੀ ਦੇ ਵਿੱਚ ਠੀਕ ਹਾਂਜੀ ਜੇ ਅਗਲੀ ਜੇ ਨਹੀਂ ਸਰਕਾਰ ਬਣਦੀ ਤਾਂ ਨੰ ਮੰਗਾ ਅਗਲੀ ਰਾਣੀ ਤੇ ਕੀ ਹੋਵੇਗੀ ਵੇਖੋ ਜੀ ਅਗਲੀ ਅਗਲੀ ਰਾਣੀਤੀ ਹੁਣ ਡੀਸੀ ਆਫਿਸ ਅੱਗੇ ਲਗਾਤਾਰ 6 ਦਿਨ ਤੋਂ ਬੈਠੇ ਹੋਏ ਆ ਤੇ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਆ ਡੱਲੇਵਾਲ ਸਾਹਿਬ ਵੱਲੋਂ ਜੇ ਨਾ ਇਹ ਮਸਲਾ ਹੱਲ ਕਰਨਗੇ ਫਿਰ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਅੰਦੋਲਨ ਚੱਲੂਗਾ ਤੇ ਇੱਥੇ ਪ੍ਰਬੰਧ ਜਿਹੜਾ ਲਗਾਤਾਰ 50 ਸਾਲ ਤੋਂ ਇੱਥੇ ਲੁੱਟ ਹੋ ਰਹੀ ਆ ਲਗਾਤਾਰ ਆੜਤੀਏ ਜਾਂ ਪ੍ਰਬੰਧ ਕੋਸ਼ਕ ਆੜਤੀਏ ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਬਹੁਤ ਚੰਗੇ ਆੜਤੀਏ ਵੀ ਹੈਗੇ ਆ ਤੇ ਉਹ ਜਿਹੜੀ ਕਰਾ ਰਹੇ ਆ ਉਹਨੂੰ ਇਹ ਜਥੇਬੰਦੀ ਭਾਰਦਿਕ ਸੰਜੋ ਨੇ ਇੱਕ ਵਾਰ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਦੱਲਿਆਲ ਉਹਨਾਂ ਨੇ ਤੈਅ ਕੀਤਾ ਕਿ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪ੍ਰਬੰਧ ਚੱਲ ਰਿਹਾ ਉਸੇ ਤਹਿਤ ਅਸੀਂ ਇੱਥੇ ਵੀ ਚਲਾ ਕੇ ਹਟਾਂਗੇ